ਪੰਜ ਮਿੰਟ ਵਿੱਚ ਤਿਆਰ ਕਰੋ ਘਰੇ gulab jamun. ਦੋਸਤੋ, ਬਾਜ਼ਾਰ ਦੀ ਮਠਿਆਈ ਵਿੱਚ ਬਹੁਤ ਜ਼ਿਆਦਾ ਜਿਹੜੀ ਮਿਲਾਵਟ ਹੁੰਦੀ ਹੈ, ਇਸ ਲਈ ਤੁਸੀਂ ਸ਼ੁੱਧ gulab jamun ਘਰੇ ਤਿਆਰ ਕਰ ਸਕਦੇ ਹੋ। ਤੁਸੀਂ ਇੱਕ ਪੈਕਟ ਜਿਹੜਾ ਬ੍ਰੈਡਾਂ ਦਾ ਲੈਣਾ, ਫੀਸਾਂ ਦਾ ਕਹਿ ਦਈਏ ਆਪਾਂ, ਤੇ ਉਸ ਤੋਂ ਬਾਅਦ ਉਸ ਨੂੰ ਕੱਟ ਲੈਣਾ ਕਿਨਾਰਿਆਂ ਤੋਂ। ਜਿਹੜਾ ਵਿਚਾਲੜਾ ਹਿੱਸਾ ਹੁੰਦਾ ਬ੍ਰੈਡ ਦਾ, ਉਹ ਕਾਫੀ ਮੁਲਾਇਮ ਹੁੰਦਾ ਤੇ ਆਪਾਂ gulab jamun ਬਣਾ ਬਣਾਉਣ ਵਾਸਤੇ ਉਹਨੂੰ ਜਿਹੜਾ ਯੂਜ਼ ਕਰਾਂਗੇ। ਆਹ ਦੇਖੋ, ਜਿਹੜਾ ਫਾਲਤੂ ਹਿੱਸਾ ਸੀ ਮੈਂ ਕੱਟਤਾ ਤੇ ਪਰਾਂ ਸਿੱਟਤਾ। ਤਕਰੀਬਨ ਜਿਹੜੇ ਤੁਸੀਂ ਬ੍ਰੈਡ ਲੈਣੇ ਆ ਤਾਂ ਦਸ ਬਾਰਾਂ ਬ੍ਰੈਡ ਲੈ ਲਓ, ਜੇ ਤੁਸੀਂ ਦਸ ਬਾਰਾਂ ਪੀਸ ਗੁਲਾਬ ਜਾਮਨਾਂ ਦੇ ਬਣਾਉਣੇ ਨੇ। ਤੇ ਆਹ ਦੇਖੋ, ਮੈਂ ਇੱਕ ਚਾਰ ਬ੍ਰੈਡ, ਤਿੰਨ ਬ੍ਰੈਡ ਜਿਹੜੇ ਹੋਰ ਲਿੱਤੇ ਨੇ, ਉਸ ਤੋਂ ਬਾਅਦ ਜਿਹੜਾ ਮੈਂ ਉਹਨਾਂ ਨੂੰ ਵੀ ਕੱਟ ਲਿਆਗਾ। ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਤੁਹਾਡੇ ਬ੍ਰੈਡ ਕੱਟ ਕੇ ਤਿਆਰ ਹੋ ਜਾਣਾ, ਨਾਲ ਦੀ ਨਾਲ ਜਿਹੜਾ ਇੱਕ ਤੁਸੀਂ ਭਾਂਡਾ ਲੈਣਾ, ਜਿਵੇਂ ਤੁਸੀਂ ਸਾਹਮਣੇ ਵੇਖ ਰਹੇ ਹੋ। ਲਓ ਜੀ, ਮੈਨੇ ਅੱਠ ਬ੍ਰੈਡ ਜਿਹੜੇ ਕੱਟ ਲਏ ਤੇ ਦੋ ਬ੍ਰੈਡ ਜਿਹੜੇ ਮੈਂ ਹੋਰ ਕੱਟੂੰਗਾ, ਦਸ ਬ੍ਰੈਡ ਜਿਹੜੇ ਮੈਂ ਕੱਟ ਲੈਣੇ ਨੇ। ਤੇ ਉਸ ਤੋਂ ਬਾਅਦ ਜਿਹੜਾ ਕਿੰਨੀ ਖੰਡ ਪਾਉਣੀ ਆ ਤੇ ਕੀ ਸਮਾਨ ਪਾਉਣਾ ਹੈ ਨਾ, ਵੀਡੀਓ ਸ਼ੇਅਰ ਦੋਸਤੋ ਜਰੂਰ ਕਰ ਦਿਓ ਜੇ ਵਧੀਆ ਲੱਗੀ। ਪਹਿਲਾਂ ਵਾਲੀ ਵੀਡੀਓ ਵੀ ਜਿਹੜਾ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ। ਤੇ ਆਹ ਵੀਡ ਬ੍ਰੈਡ ਜਿਹੜੇ ਮੇਰੇ ਤਿਆਰ ਹੋ ਗਏ ਜੀ। ਇਦੋਂ ਬਾਅਦ ਇਹਨਾਂ ਦਾ ਕੀ ਕਰਨਾ, ਤੁਸੀਂ ਇਹਨਾਂ ਬ੍ਰੈਡਾਂ ਨੂੰ ਜਿਹੜਾ ਵਿਚਾਲੋਂ ਕੱਟਣਾ ਹੈਗਾ, ਛੋਟੇ ਛੋਟੇ ਹਿੱਸਿਆਂ ਦੇ ਵਿੱਚ ਕਰ ਲਓ। ਆ ਦੇਖੋ, ਮੈਂ ਵਿਚਾਲੋਂ ਜਿਹੜੇ ਇਹ ਬ੍ਰੈਡ ਕੱਟ ਲਏ ਨੇ, ਇੱਧਰਲੇ ਕੱਟ ਲਏ ਤੇ ਹੁਣ ਜਿਹੜੇ ਮੈਂ ਉੱਧਰਲੇ ਬ੍ਰੈਡ ਵੀ ਕੱਟਣੇ ਆ। ਇਦੋਂ ਬਾਅਦ ਇਹ ਭਾਂਡੇ ਦੇ ਵਿੱਚ ਪਾ ਲੈਣੇ ਆ ਜੀ। ਤੇ ਇਸ ਤਰ੍ਹਾਂ ਜਿਹੜੇ ਆਹ ਬ੍ਰੈਡ ਵੀ ਇਹਨੇ ਕੱਟ ਲਏ ਤੇ ਹੁਣ ਤੁਸੀਂ ਜਿਹੜਾ ਇਸ ਨੂੰ ਭਾਂਡੇ ਦੇ ਵਿੱਚ ਪਾ ਲਓ। ਮੈਂ ਸਾਰੇ ਬ੍ਰੈਡ ਕੱਟ ਕੇ ਜਿਹੜੇ ਭਾਂਡੇ ਦੇ ਵਿੱਚ ਪਾ ਲਏ ਤੇ ਇਦੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ। ਲਓ, ਘਰ ਦਾ ਜਿਹੜਾ ਵਧੀਆ ਦੁੱਧ ਸੀ ਮੈਂ ਉਹ ਯੂਜ਼ ਕੀਤਾ, ਵਧੀਆ ਦੁੱਧ ਜਿਹੜਾ ਮੈਂ ਇਹਦੇ ਵਿੱਚ ਪਾ ਲਿਆ। ਤੇ ਇਦੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਇਹਨੂੰ ਗੁੰਨਣਾ ਸਟਾਰਟ ਕਰ ਦੇਣਾ। ਲਓ ਜੀ, ਜਿਹੜਾ ਇਹ ਆਟਾ ਬਣਾਇਆ ਆਪਾਂ ਇੱਕ ਤਰ੍ਹਾਂ ਦਾ, ਇਸ ਨੂੰ ਗੁੰਨਿਆ ਜਾ ਰਿਹਾ ਹੈਗਾ, ਕਿਉਂਕਿ ਇਸ ਤੋਂ ਜਿਹੜੀਆਂ ਗੁਲਾਬ ਜਾਮਣਾ ਤਿਆਰ ਹੋਣੀਆਂ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਹੋਣਗੀਆਂ। ਇੱਕ ਪਰਸੈਂਟ ਵੀ ਉਸ gulab jamun ਦਾ ਕੋਈ ਨੁਕਸਾਨ ਨਹੀਂ ਹੋਊਗਾ, ਤੁਸੀਂ ਜਿੰਨੀਆਂ ਮਰਜ਼ੀ ਖਾ ਸਕਦੇ ਹੋ। ਇਸ ਤਰ੍ਹਾਂ ਜਿਹੜੀਆਂ ਆਟਾ ਗੁੰਨਿਆ ਜਾ ਰਿਹਾ, ਦੇਖੋ ਜੀ, ਬ੍ਰੈਡਾਂ ਦਾ ਮੈਂ ਥੋੜਾ ਜਿਹਾ ਜਿਹੜਾ ਦੁੱਧ ਪਾਇਆ ਸੀ ਤੇ ਥੋੜਾ ਜਿਹਾ ਜਿਹੜਾ ਮੈਂ ਮਤਲਬ ਅੱਠ ਦਸ ਬ੍ਰੈਡ ਪਾਏ, ਫਿਰ ਥੋੜਾ ਜਿਹਾ ਜਿਹੜਾ ਮੈਂ ਦੁੱਧ ਪਾਇਆ ਇਹਦੇ ਵਿੱਚ। ਬਾਜ਼ਾਰੋਂ ਮਠਿਆਈ ਖਾਣ ਨਾਲ ਬੱਚੇ ਜਿਹੜੇ ਬਿਮਾਰ ਹੋ ਜਾਂਦੇ ਨੇ, ਕਿਉਂਕਿ ਦੋਸਤੋ ਉਹ ਸ਼ੁੱਧ ਨਹੀਂ ਹੁੰਦੀ। ਤੁਸੀਂ ਘਰੇ ਸ਼ੁੱਧ ਬਿਲਕੁਲ ਜਿਹੜੀ ਤਿਆਰ ਕਰ ਸਕਦੇ ਹੋ। ਲਓ ਜੀ, ਆਪਣਾ ਜਿਹੜਾ ਆਟਾ ਤਿਆਰ ਹੋ ਗਿਆ ਤੇ ਉਦੋਂ ਬਾਅਦ ਆਪਾਂ ਇਹਦੀਆਂ ਗੋਲ-ਗੋਲ ਜਿਹੜੀਆਂ ਗੁਲਾਬ ਜਾਮਣਾ ਬਣਾਉਣੀਆਂ ਸਟਾਰਟ ਕਰ ਦੇਣੀਆਂ ਨੇ। ਲਓ ਜੀ, ਮੈਂ ਗੁਲਾਬ ਜਾਮਣਾ ਜਿਹੜੀਆਂ ਹੌਲੀ-ਹੌਲੀ ਬਣਾ ਰਿਹਾਗਾ, ਤਕਰੀਬਨ ਅੱਠ ਦਸ ਪੀਸ ਜਿਹੜੇ ਆਪਾਂ ਗੁਲਾਬ ਜਾਮਣਾ ਦੇ ਬਣਾਵਾਂਗੇ। ਤੇ ਉਦੋਂ ਬਾਅਦ ਤੁਸੀਂ ਕੀ ਕਰਨਾ, ਵੀਡੀਓ ਨਾਲ ਜੁੜੇ ਰਹੀਓ ਐਂਡ ਤੱਕ। ਲਓ ਜੀ, ਆਪਣੀਆਂ ਜਿਹੜੀਆਂ ਦਸ ਬਾਰਾਂ ਪੀਸ ਉਹ ਗੁਲਾਬ ਜਾਮਣਾ ਤਿਆਰ ਹੋ ਗਏ ਤੇ ਮੈਂ ਇੱਕ ਜਿਹੜਾ ਪਲੇਟ ਦੇ ਵਿੱਚ ਰੱਖ ਲਏ। ਤੇ ਹੁਣ ਬਣਾਵਾਂਗੇ ਦੋਸਤੋ ਆਪਾਂ ਚਾਸ਼ਨੀ, ਜਿਹਨੂੰ ਆਪਾਂ ਮਿੱਠਾ ਕਹਿ ਦਈਏ ਹੈ ਨਾ। ਤੇ ਮੈਂ ਅੱਧੀ ਪੌਣੀ ਕੌਲੀ ਜਿਹੜੀ ਖੰਡ ਦੀ ਲੈ ਲਈ ਤੇ ਉਹਦੇ ਵਿੱਚ ਪਾ ਲਿਆ ਜਿਹੜਾ ਥੋੜਾ ਜਿਹਾ ਪਾਣੀ ਤੇ ਉਸ ਨੂੰ ਜਿਹੜਾ ਗੈਸ ਦੇ ਉੱਪਰ ਰੱਖ ਦਿੱਤਾ। ਤੇ ਇਦੋਂ ਬਾਅਦ ਜਲਾ ਦੇਣੀ ਆ ਮੈਂ ਅੱਗ ਤੇ ਇਸ ਨੂੰ ਜਿਹੜਾ ਤਿਆਰ ਹੋ ਜਾਊਗਾ ਇਹ ਥੋੜੇ ਟਾਈਮ ਤੱਕ ਆਪਣੇ ਆਪ। ਚਾਰ ਕੁ ਮੈਂ ਜਿਹੜੀਆਂ ਇਹਦੇ ਵਿੱਚ ਇਲਾਇਚੀਆਂ ਪਾਤੀਆਂ, ਕਿਉਂਕਿ ਇਲਾਇਚੀਆਂ ਬਹੁਤ ਵਧੀਆ ਚੰਗੀ ਚੀਜ਼ ਹੁੰਦੀ ਹੈ ਤੇ ਤੁਸੀਂ ਜਦੋਂ ਵੀ ਚਾਸ਼ਨੀ ਤਿਆਰ ਕਰਨੀ ਹੈ ਇਲਾਇਚੀਆਂ ਪਾਣੀ ਉਹਨੂੰ ਨਾ ਭੁੱਲਿਓ। ਤਾਂ ਦੋਸਤੋ ਲਓ ਜੀ, ਮੈਂ ਹੁਣ ਜਿਹੜੀਆਂ ਇਲਾਇਚੀਆਂ ਵਿੱਚ ਪਾਤੀਆਂ ਤੇ ਚਾਸ਼ਨੀ ਤਿਆਰ ਕਰਤੀ। ਦੂਜੇ ਪਾਸੇ ਮੈਂ ਜਿਹੜਾ ਗੈਸ ਦੇ ਉੱਪਰ ਜਿਹੜਾ ਘਿਓ ਪਾਤਾ ਹੈ ਨਾ, ਇੱਕ ਕੜਾਹੀ ਲੈ ਕੇ ਘਿਓ ਪਾਤਾ, ਜਿਸ ਦੇ ਵਿੱਚ ਜਿਹੜੀਆਂ ਆਪਣੀਆਂ ਗੁਲਾਬ ਜਾਮਣਾ ਉਹ ਪੱਕਣਗੀਆਂ। ਲਓ ਜੀ, ਮੈਂ ਹੌਲੀ ਹੌਲੀ ਜਿਹੜੀਆਂ ਗੁਲਾਬ ਜਾਮਣਾ ਇਹਦੇ ਵਿੱਚ ਜਦੋਂ ਤੇਲ ਗਰਮ ਹੋ ਗਿਆ ਸੁੱਟਣੀਆਂ ਸ਼ੁਰੂ ਕਰਤੀਆਂ।
ਤੇ ਇਸ ਤਰ੍ਹਾਂ ਜਿਹੜੀਆਂ ਗੁਲਾਬ ਜਾਮਣਾਂ ਵਿੱਚ ਸੁੱਟੀਆਂ ਜਾ ਰਹੀਆਂ ਨੇ, ਜਦੋਂ ਇਹ ਪੱਕਣੀਆਂ ਉਸ ਤੋਂ ਬਾਅਦ ਆਪਾਂ ਚਾਸ਼ਨੀ ਦੇ ਵਿੱਚ ਇਹਨਾਂ ਨੂੰ ਡੁਬੋਵਾਂਗੇ, ਕਿਉਂਕਿ ਉਹਦੇ ਵਿੱਚ ਜਿਹੜਾ ਇਹਦੇ ਵਿੱਚ ਮਿੱਠਾ ਹੈ ਜਿਹੜਾ ਉਹਦੇ ਵਿੱਚ ਹੀ ਜਾ ਕੇ ਘੁਲੂਗਾ, ਹੈ ਨਾ। ਲਓ ਜੀ, ਆਪਣੀਆਂ ਗੁਲਾਬ ਜਾਮਣਾਂ ਜਿਹੜੀਆਂ ਪੱਕ ਰਹੀਆਂ ਨੇ, ਦੇਖਣ ਵਿੱਚ ਦੇਖ ਲਓ ਤੁਸੀਂ ਵੀ ਬਹੁਤ ਜ਼ਿਆਦਾ ਵਧੀਆ ਬਣਨਗੀਆਂ ਇਹ। ਤੇ ਗੋਲ ਗੋਲ ਜਿਹੜੀਆਂ ਮੈਂ ਬਣਾਈਆਂ ਨੇ, ਇੱਕ ਦੋ ਜਿਹੜੀਆਂ ਗੋਲ ਨਹੀਂ ਵੀ ਬਣੀਆਂ। ਤੇ ਇਸ ਤੋਂ ਬਾਅਦ ਇਹਨਾਂ ਨੂੰ ਡੇਗ ਲਓ ਜੀ ਚਾਸ਼ਨੀ ਦੇ ਵਿੱਚ, ਜਦੋਂ ਪੱਕ ਜਾਣਾ। ਮੈਂ ਡੇਗ ਲਿਆ ਚਾਸ਼ਨੀ ਵਿੱਚ। ਲਓ ਜੀ, ਆਪਣੀਆਂ ਗੁਲਾਬ ਜਾਮਣਾਂ ਤਿਆਰ ਨੇ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।